ਤੁਸੀਂ ਕਿੰਨੇ ਭੈਣ ਭਰਾ ਹੋ ਘਰ 'ਚ?
ਅਸੀਂ ਬਸ ਇੱਕ ਮੇਰੀ ਭੈਣ ਆ ਤੇ ਕੱਲਾ ਕੱਲਾ ਮੈਂ ਆ।
ਹੂੰ, ਇੱਕ ਤੂੰ ਤੇ ਇੱਕ ਤੇਰੀ ਭੈਣ।
ਹਾਂ।
ਇਹ 'ਚ ਕਸੂਰ ਤੁਹਾਡਾ ਵੀ ਨਹੀਂ ਹੈ, ਤੁਹਾਡੇ ਮਾਂ-ਪਿਓ ਦਾ ਹੈ, ਜਿਨ੍ਹਾਂ ਨੇ ਸਰਕਾਰਾਂ ਦੇ ਪਿੱਛੇ ਲੱਗ ਕੇ ਉਹ ਨਾਰੇ ਤੇ ਅਮਲ ਕਰ ਲਿਆ ਕਿ ਦੋ ਹੀ ਕਾਫੀ, ਹੋਰ ਤੋਂ ਮਾਫੀ, ਤੇ ਉਹ ਨਾਰੇ ਦੇ ਕਰਕੇ ਆਉਣ ਵਾਲੇ ਸਮੇਂ 'ਚ ਸਾਰੇ ਰਿਸ਼ਤੇ ਖਤਮ ਹੋ ਰਹੇ। ਨਾ ਰਹਿਣਾ ਚਾਚੇ ਦਾ ਰਿਸ਼ਤਾ, ਨਾ ਰਹਿਣਾ ਤਾਏ ਦਾ ਰਿਸ਼ਤਾ, ਨਾ ਰਹਿਣਾ ਮਾਸੀ ਦਾ ਰਿਸ਼ਤਾ, ਨਾ ਰਹਿਣਾ ਭੂਆ ਦਾ ਰਿਸ਼ਤਾ। ਦੋ ਬੱਚੇ ਤੇ ਕੱਲਾ ਕੱਲਾ ਪੁੱਤ, ਉਹ ਵੀ ਨਸ਼ਿਆਂ 'ਚ ਪੈ ਗਿਆ। ਕਮਾਲ ਦੀ ਗੱਲ ਹੈ।
ਉਹ ਬਜ਼ੁਰਗਾ, ਮੈਂ ਕੋਈ ਅਨਪੜ੍ਹ ਨਹੀਂ ਹੈਗਾ, ਬੀਏ ਕੀਤੀ ਸੀ ਬੀਏ ਆ, ਨੌਕਰੀ ਸਰਕਾਰ ਨੇ ਦਿੱਤੀ ਨਹੀਂ। ਆ ਫਰਸਟ੍ਰੇਸ਼ਨ ਚ ਆਣਗੇ ਨਾ, ਫੇਰ ਇਸ ਕੰਮ 'ਚ ਪੈ।
ਸ਼ਾਬਾਸ਼ ਏ ਤੇਰੀ। ਹੋ ਤੁਹਾਨੂੰ ਤਾਂ ਬਹਾਨਾ ਚਾਹੀਦਾ ਕੋਈ ਨਾ ਕੋਈ ਆਹ ਕੰਮ ਕਰ ਲਈ। ਓਏ ਕਮਲਿਓ, ਰੱਬ ਨਾ ਕਰੇ ਤੁਹਾਨੂੰ ਕੁਝ ਹੋ ਜੇ, ਫਿਰ ਤੁਹਾਡੇ ਘਰਦਿਆਂ ਤੇ ਕੀ ਬੀਤੂਗੀ? ਤੁਹਾਨੂੰ ਇੰਨੀ ਵੀ ਗੱਲ ਸਮਝ ਨਹੀਂ ਲੱਗਦੀ ਹੈ? ਇਹੀ ਕੰਮ ਰਹਿ ਗਿਆ, ਕੋਈ ਕੰਮ ਕਰ ਲਓ, ਕੋਈ ਦੁਕਾਨ ਖੋਲ ਲਓ, ਕੋਈ ਰੇਹੜੀ ਲਾ ਲਓ। ਆ ਬਾਹਰੋਂ ਪ੍ਰਵਾਸੀ ਆ ਕੇ ਰੇਹੜੀਆਂ ਲਾ ਰਹੇ ਨੇ, ਤੁਹਾਨੂੰ ਮੌਤ ਪਈ ਆ।
ਉਹ ਬੁੜਿਆ, ਕੀ ਟੈਂ ਟੈਂ ਲਾਈ ਆ? ਘੰਟਾ ਹੋ ਗਿਆ ਕੁੱਤੇ ਵਰਗੇ ਭੌਂਕੀ ਜਾਂਦਾ ਭੌਂਕੀ ਜਾਂਦਾ, ਟੈਂ ਟੈਂ ਟੈਂ। ਉਹ ਮਾਰੇ ਦੀ ਧੌਣ ਤੇ ਲਾ ਦੇ ਗਾਟਾ ਆ।
ਅੱਛਾ, ਮੈਨੂੰ ਮਾਰਨਾ ਹੈ? ਇਹ ਮਾਰ ਸਕਦਾ? ਹਿੱਲੀ ਜਾਂਦਾ, ਖਲੋਤਾ ਇਹਦੇ ਕੋਲ ਚੱਜ ਨਾਲ ਜਾਂਦਾ ਨਹੀਂ ਹੈ। ਇਹਨੂੰ ਏਦਾਂ ਕਰ, ਇੱਕ ਅੱਧਾ ਟੀਕਾ ਹੋਰ ਲਾ ਦੇ, ਫੇਰ ਭਾਵੇਂ ਇਹਦੇ ਚ ਜੋਸ਼ ਆ ਜੇ। ਮਾਰਨਾ ਨਾ ਮੈਨੂੰ?
ਆ ਮਾਰਨਾ ਤੈਨੂੰ।
ਆ ਲੈ, ਮਾਰ ਫਿਰ।
ਵੱਜਾ ਨੀ।
ਦਾਤਰ ਤੇ ਦੇ ਵਿੱਚ ਦੀ ਲੰਘ ਗਿਆ। ਉਹ ਯਾਰ, ਦਾਤਰ ਤੇ ਸਹੀ ਆ।
ਓਏ ਮੁੰਡਿਓ, ਮੈਨੂੰ ਤੁਸੀਂ ਕੀ ਮਾਰਨਾ? ਮੈਂ ਤਾਂ ਦੋ ਸਾਲ ਪਹਿਲਾਂ ਇਹ ਦੁਨੀਆ ਤੋਂ ਤੁਰ ਗਿਆ। ਬਸ ਦੋ ਸਾਲਾਂ ਤੋਂ ਇਹਨਾਂ ਸਿਵਿਆਂ ਦੇ ਵਿੱਚ ਭਟਕ ਰਿਹਾ ਤੇ ਰੋਜ਼ ਇੱਥੇ ਦੇਖਦਾ ਤੁਹਾਡੇ ਵਰਗੇ ਨੌਜਵਾਨ ਮੁੰਡੇ ਆ ਕੇ ਇੱਥੇ ਨਸ਼ਾ ਕਰਦੇ ਨੇ, ਟੀਕੇ ਲਾਉਂਦੇ ਨੇ, ਡਰੱਗਸ ਪੀਂਦੇ ਨੇ। ਬਸ ਮੇਰੀ ਆਵਾਜ਼ ਹੀ ਤੁਹਾਡੇ ਤੱਕ ਨਹੀਂ ਪਹੁੰਚ ਸਕੀ।